ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਲਣ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਅੱਡਾ ਲੱਗਦਾ ਦੋਸਤੋ। ਅਮਰਕੋਟ ਤੋਂ ਆਪਾਂ ਜਦੋਂ ਲਾਖਣੇ ਨੂੰ ਆਉਣੇ ਆ ਤੇ ਲਾਖਣੇ ਤੋਂ ਵੀ ਇੱਕ ਸੜਕ ਨਿਕਲਦੀ ਆ ਜਿਹੜੀ ਪਿੰਡ ਦੂਲਕੋਨਾ, ਤੇ ਦੂਲਕੋਨਾ ਤੋਂ ਦੋਸਤੋ ਇੱਕ ਸੜਕ ਜਿਹੜੀ ਆ ਤੁਹਾਨੂੰ ਪਿੰਡ ਢੋਲਣ ਲੈ ਆਊਗੀ। ਤੇ ਢੋਲਣ ਪਿੰਡ ਦੀਆਂ ਜਿਹੜੀਆਂ ਦੋਸਤੋ ਬਾਈਕਾਂ ਵੀ ਤੁਸੀਂ ਕਹਿ ਸਕਦੇ ਜੇ, ਹਵੇਲੀਆਂ ਵੀ ਕਹਿ ਸਕਦੇ ਜੇ, ਵੀਰ ਗੁਰਭੇਜ ਤੇ ਵੀਰ ਜਗਰਾਜ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਪਸ਼ੂ ਕਾਫੀ ਲੰਬੇ ਸਮੇਂ ਤੋਂ ਦੋਸਤੋ ਵੀਰ ਹੋਣੀ ਲੈ ਕੇ ਆਉਂਦੇ ਆ, ਠੀਕ ਆ ਜੀ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਤੇ ਵੀਡੀਓ ਆਪਣੀ ਪਹਿਲੀ ਆ ਇਸ ਘਰੋਂ। ਪਸ਼ੂ ਤੁਹਾਨੂੰ ਆਪਾਂ ਤਿੰਨ ਦਿਖਾਉਣੇ ਆ, ਤਿੰਨੇ ਪਸ਼ੂ ਗੱਭਣ ਆ। ਇੱਕ ਪਹਿਲਣ ਝੋਟੀ ਦਿਖਾਵਾਂਗੇ, ਇੱਕ ਦੂਜਾ ਸੂਆ ਸੂਣ ਵਾਲੀ ਝੋਟੀ ਆ, ਇੱਕ ਵਹਿੜ ਦਿਖਾਵਾਂਗੇ ਜਰਸੀ ਕ੍ਰੋਸਿੰਗ ਦੇ ਵਿੱਚ। ਸੋ ਪਸ਼ੂ ਇਸੇ ਤਰ੍ਹਾਂ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਅਮਰਕੋਟ ਤੋਂ ਤਕਰੀਬਨ ਦੋਸਤੋ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਢੋਲਣ ਦੀ, ਤੇ ਨਾਲ ਲੱਗਦੇ ਪਿੰਡ ਠੱਠੀ ਪਿੰਡ ਬਿਲਕੁਲ ਨਜ਼ਦੀਕ ਆ, ਨਾਲ ਲੱਗਦਾ ਦੋਸਤੋ ਕਾਲੀਆ ਸਕੱਤਰਾ ਪਿੰਡ ਵੀ ਥੋੜੀ ਦੂਰੀ ਤੇ ਆ, ਦੂਲਕੋਨਾ ਪਿੰਡ ਬਿਲਕੁਲ ਲਾਗੇ। ਸੋ ਰਾਜੋਕੇ ਪਿੰਡ ਵੀ ਇੱਥੋਂ ਦੋਸਤੋ ਲਾਖਣੇ ਤੋਂ ਅੱਗੇ ਰਹਿ ਜਾਂਦਾ, ਤੇ ਮਹਿਮੂਦਪੁਰ ਵੀ ਇੱਥੋਂ ਥੋੜੀ ਦੂਰੀ ਤੇ ਆ। ਆਓ ਕਰਦੇ ਹਾਂ ਗੱਲਬਾਤ ਵੀਰ ਜਗਰਾਜ ਸਿੰਘ ਹੁਣਾਂ ਦੇ ਨਾਲ। ਸਭ ਤੋਂ ਪਹਿਲਾਂ ਬਾਈ ਗੁਰਭੇਜ ਜਗਰਾਜ ਬਾਈ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ ਤੇ ਵੀਰ ਜਗਰਾਜ, ਇੱਕ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਦਈਏ ਵੀ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ, ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ?
ਵੀਰ ਜੀ ਆਪਾਂ ਦੋ ਹਜ਼ਾਰ ਗਿਆਰਾਂ ਦਾ ਕਰਦੇ ਹਾਂ ਜੀ ਵੀਰ ਜੀ ਵਪਾਰ ਦਾ ਕੰਮ।
ਠੀਕ ਹੈ ਜੀ।
ਪਹਿਲਾਂ ਆਪਣੇ ਬਾਪੂ ਜੀ ਦਲਾਲੀ ਕਰਦੇ ਸੀ, ਚਾਲੀ ਸਾਲ ਉਹਨਾਂ ਦਲਾਲੀ ਕੀਤੀ ਆ, ਉਹਨਾਂ ਦੇ ਨਾਲ ਹੀ ਆਪਾਂ ਲੱਗੇ ਹਾਂ ਜੀ।
ਹਾਂਜੀ,
ਦੋ ਹਜ਼ਾਰ ਗਿਆਰਾਂ ਦੇ ਆਪਾਂ ਕਰਦੇ ਹਾਂ ਵਪਾਰ ਜੀ ਆਪਾਂ।
ਠੀਕ ਹੈ ਜੀ। ਵਪਾਰ ਕਰਦੇ ਆ ਰਹੇ ਹਾਂ ਜੀ ਤਕਰੀਬਨ ਅੱਜ ਕਾਫੀ ਤਾਂ ਬਾਰਾਂ ਚੌਦਾਂ ਤੇਰਾਂ ਚੌਦਾਂ ਸਾਲ।
ਹਾਂਜੀ, ਲਗਾਤਾਰ ਹੀ। ਹਾਂਜੀ, ਤੇਰਾਂ ਚੌਦਾਂ ਵਰੇ ਹੋ ਚੁੱਕੇ ਜੀ।
ਠੀਕ ਹੈ ਜੀ,
ਹਾਂਜੀ, ਬਹੁਤ ਛੋਟੀ ਉਮਰ 'ਚ ਲੱਗੇ ਹਾਂ ਜੀ।
ਠੀਕ ਹੈ ਜੀ। ਤੇ ਅੱਛਾ ਬਾਈ ਜਗਰਾਜ, ਇਸੇ ਤਰ੍ਹਾਂ ਹੀ ਪਸ਼ੂ ਆਪਣੇ ਕੋਲ ਮਤਲਬ ਕਿ ਨੇੜੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਪਸ਼ੂ ਲਿਆ ਜਾਂਦਾ?
ਹਾਂਜੀ ਹਾਂਜੀ, ਆਪਾਂ ਲਾਗੋਂ ਹੀ ਲੈਨੇ ਭਾਜੀ, ਇੱਥੋਂ ਲਾਗੋਂ ਲਾਗੋਂ ਡੰਗਰ ਲਈਦੇ, ਚੰਗਾ ਡੰਗਰ ਲੈਣਾ ਜਿਹੜਾ ਆਪਣੇ ਤਸੱਲੀ ਬਖਸ਼ ਹੋਇਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਭੈਣ ਭਰਾ
ਤਾਂ ਦੋਸਤੋ ਅੱਗੇ ਅਸੀਂ ਗੱਲ ਕਰਦੇ ਪਏ ਸੀ ਵੀਰਾਂ ਦਾ ਵੀ ਲਾਗੇ ਬੰਨਿਓ ਪਸ਼ੂ ਖਰੀਦਦਾਰੀ ਆ ਸਾਡੀ, ਵੀ ਪਸ਼ੂ ਚੰਗੇ ਵੀ ਲਏ ਆ ਤੇ ਚੰਗੀ ਰਕਮ ਤੇ ਚੰਗੇ ਪੈਸਿਆਂ ਦੇ ਵੇਚੇ ਵੀ ਆ, ਕਿਉਂਕਿ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਭਰਨਾ ਪੈਂਦਾ। ਸਾਰੇ ਵੀਰ ਸਿਆਣੇ ਆ, ਜਦੋਂ ਘਰੋਂ ਕੋਈ ਚੰਗਾ ਪਸ਼ੂ ਆਪਾਂ ਸੇਲ ਕਰਨਾ ਤੇ ਪੈਸੇ ਜਿਹੜੇ ਮੂੰਹੋਂ ਮੰਗੀਦਾ ਆ, ਠੀਕ ਹੈ, ਮੂੰਹੋਂ ਮੰਗੇ ਪਸ਼ੂ ਮਿਲ ਪੈਸੇ ਜਿਹੜੇ ਆਪਾਂ ਨੂੰ ਮਿਲਦੇ ਆ। ਅੱਜ ਪਸ਼ੂ ਤਿੰਨ ਦਿਖਾਉਣੇ ਆ ਤੁਹਾਨੂੰ। ਇੱਕ ਨੀਲੀ ਦੇ ਪੱਖ ਦੀ ਦੋਸਤ ਇੱਕ ਝੋਟੀ ਦਿਖਾਵਾਂਗੇ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇੱਕ ਵਹਿੜ ਦਿਖਾਵਾਂਗੇ। ਸ਼ੁਰੂਆਤ ਆਪਾਂ ਕਰ ਲੈਨੇ ਆ ਇੱਕ ਪਾਸਿਓਂ, ਠੀਕ ਆ ਜੀ। ਤੇ ਜਗਰਾਜ ਬਾਈ, ਸ਼ੁਰੂਆਤ ਕਿਹੜੇ ਬੰਨਿਓ ਕਰਦੇ ਜੇ?
ਆ ਵੈੜ ਤੋਂ ਹੀ ਕਰ ਲਈਏ ਭਾਜੀ।
ਆ ਲਿਆਓ ਜੀ, ਕਰੀਏ ਸਾਹਮਣੇ ਪੇਸ਼। ਤੇ ਕੀ ਡਿਟੇਲ ਹੈ ਤਾਂ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਆ ਵੀਰ ਜੀ।
ਦੂਸਰਾ ਸੂਆ। ਤੇ ਸਮਾਂ ਕਿੰਨਾ ਕੁ ਵੈਸੇ ਅਜੇ ਪੈਂਡਿੰਗ ਅਜੇ ਪਿਆ ਅਜੇ ਬਾਕੀ?
ਵੀਰ ਜੀ ਇਹ ਲੈ ਜੂਗੀ ਅੱਠ ਤੋਂ ਸੱਤ ਕੁ ਦਿਨ ਲੈ ਹੀ ਜਾਊਗੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸੈਕੰਡ ਟਾਈਮਰ ਆ, ਦੂਜਾ ਸੂਆ ਇਸ ਵੈੜ ਨੇ ਸੂਣਾ।
ਤੇ ਹੈ ਪੂਰੀ ਦੋਸਤੋ ਰਾਜੀ ਆ, ਠੀਕ ਆ ਜੀ। ਵਜਨ ਲੋਡ ਵਾਲੀ ਆ, ਪੂਰੀ ਫੁੱਲ ਵਜਨ ਵਾਲੀ ਆ। ਤੇ ਕਿਤੇ ਨਾ ਕਿਤੇ ਥੋੜਾ ਬਹੁਤਾ ਵਿੱਚ ਲਿਟਲ ਬਿਟ ਤੁਸੀਂ ਕਹਿ ਸਕਦੇ ਵੀ ਜਰਸੀ ਦੇ ਵਿੱਚ ਦੋਸਤੋ ਇੱਕ ਸਾਹੀਵਾਲ ਦਾ ਜਿਹੜਾ ਕ੍ਰੋਸ ਹੈਗਾ ਝਲਕਦਾ, ਬਾਕੀ ਜ਼ਿਆਦਾਤਰ ਪੱਖ ਜਿਹੜਾ ਉਹ ਜਰਸੀ ਅੰਗ ਦਾ, ਠੀਕ ਆ। ਤੇ ਨਿੱਗਰ ਪੂਰੀ ਆ। ਬਾਕੀ ਪਿੰਡੇ ਦੀ ਤੁਸੀਂ ਉਹ ਵੇਖ ਕੇ ਨਾਰਮਲੀ ਤੁਹਾਨੂੰ ਇੱਕ ਜੱਜਮੈਂਟ ਹੋਈ ਜਾਣੀ ਆ। ਸੋ ਲੇਵਾ ਹਵਾਨਾ ਬਹੁਤ ਸੋਹਣਾ, ਥਣ ਥੁਣ ਪੂਰਾ ਗੋਲ ਆ, ਮੋਟੇ ਥਣ। ਤੇ ਹਵਾਨੇ ਲੇਵੇ ਦੀ ਦੋਸਤੋ ਜੇਕਰ ਆਪਾਂ ਗੱਲ ਕਰ ਲਈਏ ਵੀ ਓਨਾ ਹੀ ਅੱਗੇ ਓਨਾ ਹੀ ਪਿੱਛੇ। ਸੋ ਲੜਾ ਲੂੜਾ ਹਜੇ ਕਾਫੀ ਆ, ਢਿੱਲਾਂ ਬਹੁਤ ਨੇ, ਉਮੀਦ ਹੁੰਦੀ ਹੈ ਵੀ ਪਸ਼ੂ ਹਜੇ ਹੋਰ ਬਣੂਗਾ, ਠੀਕ ਆ। ਤੇ ਦਿਨ ਵੈਸੇ ਹਜੇ ਕਿੰਨੇ ਕੁ ਬਾਕੀ ਇਹਦੇ ਸੂਣ ਚ?
ਵੀਰ ਜੀ ਇਹਦੇ ਸੱਤ ਅੱਠ ਕੁ ਦਿਨ ਲੈ ਜੂਗੀ ਅਜੇ ਵੈੜ।
ਸੱਤ ਅੱਠ ਕੁ ਦਿਨ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਭਰਾ ਜੀ। ਬਾਕੀ ਕਿਸੇ ਤਰ੍ਹਾਂ ਦੀ ਆਪਣੀ ਜੇਕਰ ਸਾਰੇ ਪਸ਼ੂਆਂ ਦੀ ਗੱਲ ਕਰ ਲਈਏ, ਕਿਉਂ ਪਸ਼ੂ ਗੱਭਣ ਆਪਣੇ ਕੋਲ ਸਾਰੇ, ਕੋਈ ਭਾਰ ਪਿੱਛੇ ਦੀ, ਕੋਈ ਥਣਾਂ ਦੀ ਤਿੱਪਣ ਤੁੱਪਣ ਦੇ ਵਿੱਚ?
ਵੀਰ ਜੀ, ਹਾਂਜੀ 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 ਵੀਰ ਜੀ, ਹਰ ਸ਼ੈ ਦੀ ਆਪਣੀ ਗਰੰਟੀ, ਕੋਈ ਪਿੱਛਾ ਮਾਰਦੀ ਹੋਵੇ, ਪੂਰ ਛੱਟਾ ਹੋਣ ਡੰਗਰਾਂ ਦੇ ਥਣਾਂ 'ਚ, ਟਿੱਪ ਕੇ ਲਿਆਂਦੇ ਆ, ਟਿੱਪ ਕੇ ਲਿਜਾਵੇ ਯਾਰ ਕੋਈ ਵੀਰ ਭਰਾ ਆਪਣੇ ਤੋਂ ਆ ਤਸੱਲੀ ਕਰਕੇ ਆਪਦੀ ਰੀਝ ਨਾਲ।
ਹਾਂਜੀ ਜੀ, ਆ ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਦੋਸਤੋ ਵਪਾਰ ਦਾ ਕੰਮ ਆ, ਮੈਂ ਇੱਥੇ ਇੱਕ ਹੋਰ ਗੱਲ ਐਡ ਕਰ ਦਿੰਦਾ ਵੀ ਵਪਾਰ ਦਾ ਕੰਮ ਆ, ਵਪਾਰੀ ਵੀਰ ਨੇ ਆਪਣੀ ਤਸੱਲੀ ਆ, ਹਰ ਇੱਕ ਬਿਲਕੁਲ ਉੱਚ ਕੁਆਲਿਟੀ ਦੀ, ਉੱਚ ਹਰ ਇੱਕ ਤਹਿ ਤੱਕ ਦੀ ਆਪਾਂ ਕਹਿ ਸਕਦੇ ਹਾਂ ਵੀ ਤਸੱਲੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕਿਸੇ ਵੀਰ ਨੇ ਪਸ਼ੂ ਖਰੀਦਣਾ ਤੇ ਤੁਸੀਂ ਵੀ ਆਪਣੀ ਬਣਦੀ ਸਰਦੀ ਜਿਹੜੀ ਆ ਤਸੱਲੀ ਉਹ ਜ਼ਰੂਰ ਕਰ ਲਿਓ, ਠੀਕ ਆ। ਇੱਕ ਵਾਰੀ ਤੁਹਾਨੂੰ ਬਹਿਣੀ ਸਾਈਡ ਤੋਂ ਆਪਾਂ ਆਹ ਥਣ ਦਿਖਾ ਦਿੰਦੇ ਆ ਨੇੜੇ ਤੋਂ ਥੋੜਾ ਜਿਹਾ, ਆ ਲਓ ਜੀ, ਠੀਕ ਆ। ਸੋ ਪੂਰੀ ਤਿਆਰੀ ਵਾਲੀ ਵੈੜ ਆ, ਦਿਨ ਲੈ ਜੇ ਹਜੇ ਪੰਜ ਲੈ ਜੇ, ਛੇ ਲੈ ਜੇ, ਚਾਰ ਲੈ ਜੇ, ਦਿਨ ਲੈ ਜਾਊਗੀ, ਠੀਕ ਆ ਜੀ। ਹਜੇ ਪੁੜੇ ਪੜੇ ਕਿਸੇ ਪਾਸੇ ਨਵਾਏ ਨਹੀਂਗੇ ਤੇ ਪੂਰੀ ਨਿੱਗਰ ਵਜਨ ਲੋਡ ਵਾਲੀ ਆ। ਤੇ ਅੱਛਾ ਵੀਰ ਜਗਰਾਜ ਜੀ ਦੀ ਕੀ ਮੰਗ ਕਰਦੇ ਆ, ਲੈ ਦੇ ਕੀ ਕਰਦੇ ਬਈ?
ਪਤਾ ਕੀ ਗੱਲ ਹੈ ਵੀਰ ਜੀ, ਮੰਗਣ ਨੂੰ ਤਾਂ ਲੋਕ ਅੱਸੀ ਮੰਗੀ ਜਾਂਦੇ, ਪਝੱਤਰ ਵੀ ਮੰਗੀ ਜਾਂਦੇ, ਸੱਤਰ ਵੀ ਮੰਗੀ ਜਾਂਦੇ।
ਹਾਂਜੀ,
ਆਪਾਂ ਲੈਣ ਦੇਣ ਵਾਲੀ ਪੈਂਹਠ ਹਜ਼ਾਰ ਦੀ ਵੈੜ ਛੱਡ ਦੇਣੀ,
ਵੀ ਜਿਹੜੀ ਦੇ ਦੇਣੀ ਆ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਦੀ ਆਪਾਂ ਦੇ ਦੇਣੀ।
ਅੱਛਾ ਜੀ।
ਆਹ
ਲੈ ਵੀ ਵੀਰ ਜਗਰਾਜ ਵੈਸੇ ਪਹਿਲੀ ਵੀਡੀਓ ਆਪਣੀ, ਤੇ ਜਿੰਨਾ ਵੀ ਹੋ ਸਕਦਾ ਮਾਣ ਤਾਣ ਜ਼ਰੂਰ ਕਰ
ਹਾਂਜੀ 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 ਕੋਈ ਗੱਲ ਨਹੀਂ, ਮਾਨ ਤਾਨ ਭਰਾ ਦਾ ਕਰਾਂਗੇ, ਜਿਹੜਾ ਵੀ ਲਊਗਾ ਖੁੱਲਾ ਕਰਾਂਗੇ ਮਾਨ ਤਾਨ, ਕੋਈ ਗੱਲ ਨਹੀਂ, ਜਿੰਨੀ ਜੋਗੇ ਹੋਏ।
ਨਾ। ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਮਾਣ ਤਾਨ ਹੋ ਜਾਊਗਾ ਵਿੱਚੋਂ ਪੈਂਹਠ ਹਜ਼ਾਰ ਦੀ ਜਿਹੜੀ ਇਹ ਵੀਰਾਂ ਦਾ ਵੀ ਵੈੜ ਦੇਵਾਂਗੇ ਪੈਂਹਠ ਹਜ਼ਾਰ ਦੀ। ਤੇ ਬਾਕੀ ਥਣ ਲੇਵੇ ਵਾਲੇ ਪਾਸਿਓਂ ਮੈਨੂੰ ਲੱਗਦਾ ਕੋਈ ਭੁਲੇਖਾ ਨਹੀਂਗਾ, ਬਹੁਤ ਵਧੀਆ ਵਾ, ਠੀਕ ਆ ਜੀ। ਤੇ ਮਿਲਕ ਵੀ ਦੁੱਧ ਵੀ ਸੋਹਣਾ ਚਬਾਈ ਚੱਲੂਗੀ। ਬਾਕੀ ਕੁਆਲਿਟੀ ਜਿਹੜੀ ਆ ਤਕਰੀਬਨ ਇਹ ਮੱਝਾਂ ਦੇ ਬਰਾਬਰੀ ਕਰਨ ਵਾਲੀ ਆ, ਠੀਕ ਆ, ਕਿਉਂਕਿ ਦੁੱਧ ਦੱਧ ਜਿਹੜਾ ਮੱਝਾਂ ਵਾਲਾ ਹੀ ਹੁੰਦਾ ਇਹੋ ਜਿਹੀ ਨਸਲ ਬਰੀਡ ਦਾ। ਤੇ ਬਾਕੀ ਇੱਥੇ ਆਣ ਕੇ ਕਿਸੇ ਭਰਾ ਨੇ ਆਪਣੀ ਤਸੱਲੀ ਕਰਨੀ ਹੈ, ਤਿੱਪ ਕੇ ਤੁਸੀਂ ਆਪਣੀ ਤਸੱਲੀ ਕਰ ਲਿਓ, ਚਾਰੇ ਥਣ ਚੱਲਦੇ ਆਪਣੇ ਪਾਸ ਕਰ ਲਿਓ, ਠੀਕ ਆ ਜੀ। ਤੇ ਪੈਂਹਠ ਹਜ਼ਾਰ ਦੇ ਵਿੱਚ ਮਿਲ ਜੂਗੀ। ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆ ਝੋਟੀ ਖੜੀ ਹੈ ਵੀਰ, ਇਹਦੀ ਕੀ ਡਿਟੇਲ, ਕੀ ਵੇਰਵਾ ਇਹਦਾ?
ਹਾਂਜੀ ਹਾਂਜੀ ਇਹਦਾ ਵੀਰ ਜੀ ਇਹ ਲੈਂਦੀ ਜੋ ਦਸ ਕੁ ਦਿਨ ਦੇ ਤਕਰੀਬਨ ਲੈ ਜੂਗੀ, ਤੇ ਦੂਜਾ ਸੂਆ ਜੋ।
ਓਕੇ ਹਾਂਜੀ ਠੀਕ ਹੈ ਜੀ,
ਹਾਂਜੀ, ਤੇ ਪਿਓਰ ਨੀਲੀ ਦੀ ਜੋ, ਬਾਕੀ ਭਰਾਵਾਂ ਵੇਖ ਹੀ ਲੈਣੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਅੰਗ ਪੈਰ ਤੁਸੀਂ ਇਹ ਵੇਖ ਲਓ, ਠੀਕ ਹੈ ਜੀ। ਚਾਰੇ ਖੁਰ ਚਾਰੇ ਖੁਰ ਮਾਰਕਿੰਗ ਦੇ ਵਿੱਚ ਆ, ਚਾਰੇ ਖੁਰ ਧੁੱਪੇ ਆ, ਠੀਕ ਹੈ ਜੀ। ਤੇ ਪੂਛ ਉੱਪਰ ਤੱਕ ਵਾਈਟ ਆ। ਤੇ ਕੱਦ ਦੀ ਜੇਕਰ ਗੱਲ ਕਰ ਲਈਏ, ਕੱਦ ਵੱਡਾ, ਠੀਕ ਹੈ। ਵੱਡੀਆਂ ਮੱਝਾਂ ਦੇ ਵਿੱਚ ਚਾਹੇ ਵੱਡੀਆਂ ਝੋਟੀਆਂ ਦੇ ਵਿੱਚ ਤੁਸੀਂ ਮੰਨ ਕੇ ਇਹਦਾ ਸੌਦਾ ਕਰ ਲਿਓ। ਚੌੜਾ ਪਿੱਠ ਪੁੜਾ ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਦਿਨ ਵੈਸੇ ਲੈ ਜੂ ਅੱਠ ਦਸ ਅਜੇ।
ਦਸ ਦਿਨ ਵੀਰ ਜੀ ਪੱਕੇ ਲੈ ਜੂ ਝੋਟੀ ਅਜੇ, ਪੱਕੇ ਦਸ ਦਿਨ ਲੈ ਜੂਗੀ, ਘੱਟ ਨਹੀਂ ਜਾਂਦੀ ਹਜੇ, ਝੋਟੀ ਨੇ ਕੋਈ ਪੁੜਾ ਨਹੀਂ ਨਵਾਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤਾਂ ਦੋਸਤੋ ਅਜੇ ਜੇਕਰ ਆਪਾਂ ਸੌ ਪਰਸੈਂਟ ਚੋਂ ਵੇਖੀਏ ਤੇ ਪੰਜਾਹ ਕੁ ਪਰਸੈਂਟ ਜਾਂ ਚਾਲੀ ਪਰਸੈਂਟ ਹਜੇ ਲਾਇਆ ਬਣਾਇਆ, ਤੇ ਉਮੀਦ ਕਰਦੇ ਆ ਵੀ ਦਸ ਤੋਂ ਬਾਰਾਂ ਕੁ ਦਿਨ ਹਜੇ ਲੈ ਜੂ ਖੁੱਲੇ ਡੁੱਲੇ ਤੇ ਬਣੂਗੀ। ਤੁਸੀਂ ਵੇਖ ਲਿਓ ਵੀ ਇੱਕ ਜਿਹੜਾ ਦੋਸਤੋ ਹਵਾਨਾ ਲੇਵਾ ਬਿਲਕੁਲ ਕੰਪੈਕਟ ਰਹੂਗਾ, ਫਿਕਸ ਜਾਂ ਕਹਿ ਲਈਏ ਵੀ ਆਪਾਂ ਨਿੱਗਰ ਲੇਵੇ ਦੀ ਰਹੂਗੀ, ਠੀਕ ਹੈ ਜੀ, ਨਿੱਗਰ ਲੇਵਾ। ਤੇ ਪਹਿਲੇ ਸੂਬੇ ਦਾ ਤਾਂ ਕੋਈ ਦੁੱਧ ਰਿਕਾਰਡ ਮਿਲਕ ਜੀ?
ਇਹਦਾ ਵੀਰ ਜੀ ਪਹਿਲੇ ਸੂਏ ਵੀਰਾਂ ਨੇ ਆਖਿਆ ਕਿ ਅਸੀਂ ਚੌਦਾਂ ਕਿਲੋ ਦੁੱਧ ਚੋਇਆ ਹੈ, ਤੇ ਐਰਕੀ ਤਾਂ ਚਲੋ ਪਾਏ ਦਾ ਹੁੰਦਾ ਵੀਰ ਜੀ ਦੁੱਧ ਤਾਂ ਹੂੰ ਤੇ ਬਾਕੀ ਜਿਣਸ ਨੇ ਵੀ ਦੁੱਧ ਦੇਣਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਆ ਬਿਲਕੁਲ ਜੀ। ਤੇ ਬਾਕੀ ਦੋਸਤੋ ਥੋੜਾ ਨਸਲ ਬਰੀਡ ਤੇ ਨਸਲ ਜਾਤ ਤੇ ਛੱਡ ਦਿੰਦੇ ਆ।
ਹਾਂ
ਬਾਕੀ ਜਿੱਡਾ ਕੱਦ ਕਾਠ ਆ, ਨਾਰਮਲੀ ਇੱਕ ਗੱਲ ਕਰ ਲਈਏ ਵੀ ਚੰਗੀ ਵੰਡ ਵਟਾ ਰਿਹਾ ਕਿਸੇ ਵੀਰ ਦੀ, ਚੰਗੀ ਸੇਵਾ ਰਹੀ ਤੇ ਗਿਆਰਾਂ ਬਾਰਾਂ ਲੀਟਰ ਦਾ ਕੋਈ ਬਾਹਲੀ ਵੱਡੀ ਗੱਲ ਨਹੀਂ ਇਸ ਮੈਂ ਨੂੰ।
ਨਹੀਂ ਬਹੁਤ ਚੰਗੀ ਸੇਵਾ ਚਵਾਈ ਆ।
ਬਾਕੀ ਚੰਗੀ ਆ ਝੋਟੀ, ਥਣ ਦੇ ਦੀ ਬੜੀ ਸਾਫ ਸੁਥਰੀ ਆ, ਚਾਰ ਥਣ, ਲੜਾ ਲੁੜਾ ਕਾਫੀ ਜ਼ਿਆਦੀਆਂ ਢਿੱਲਾਂ, ਤੁਸੀਂ ਇੱਕ ਵਾਰੀ ਵੇਖ ਲਓ ਫਿਰ ਨੇੜੇ ਤੋਂ। ਤਕਰੀਬਨ ਲਾਏ ਬਣਾਏ ਚੰਗਾ ਪਈ ਆ, ਦਸ ਕੁ ਦਿਨ ਐਸਟੀਮੇਟਡ ਜਿਹੜੇ ਆ, ਦਸ ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਇਹਦਾ ਵੀਰ ਜਗਰਾਜ ਬਾਈ ਕੀ ਕਰਦੇ ਜੀ ਮੁੱਲ?
ਇਹਦਾ ਵੀਰ ਜੀ ਮੰਗਣ ਨੂੰ ਤਾਂ ਭਾਵੇਂ ਇੱਕ ਵੀਹ ਮੰਗੀ ਜਾਈਏ, ਪੰਦਰਾਂ ਮੰਗੀ ਜਾਈਏ, ਦਸ ਮੰਗੀ ਜਾਈਏ, ਇੱਕ ਪੰਜ ਦੀ ਛੱਡ ਦਿਆਂਗੇ।
ਇੱਕ ਪੰਜ ਦੀ।
ਆਹ
ਠੀਕ ਹੈ ਜੀ,
ਕਰ ਦਾਂਗੇ ਉਹਦੇ ਚੋਂ ਮਾਨ ਤਾਨ ਭਰਾਵਾਂ।
ਠੀਕ ਹੈ ਜੀ। ਥੋੜਾ ਜਿਹਾ ਇਹਨੂੰ ਹਿਲਾ ਦਈਏ, ਇੱਕ ਸਾਈਡ ਦਿਖਾ ਦਈਏ ਜੀ ਇੱਧਰ ਨੂੰ। ਹਾਂਜੀ, ਪਰ ਉਹਨੂੰ ਹਿੱਕ ਦਿਓ ਜੀ। ਠੀਕ ਹੈ ਜੀ। ਤਾਂ ਦੋਸਤੋ ਡਿਮਾਂਡ,
ਯਾਦ ਕਰੂ ਵੀਰ ਜੀ ਕੋਈ ਜਿਹੜਾ ਲਿਜਾਊਗਾ ਭਰਾ ਡੰਗਰਾਂ ਨੂੰ।
ਹਾਂਜੀ ਠੀਕ
ਹਾਂ ਬਹੁਤ ਬਹੁਤ ਚੰਗੇ ਡੰਗਰ ਵੀਰ ਜੀ ਲਿਆਈਦੇ ਆ, ਚੰਗਾ ਹੀ ਵਪਾਰ ਕਰੀਦਾ ਹੈ, ਸਾਫ ਸੁਥਰਾ ਹੀ।
ਆ, ਬਿਲਕੁਲ ਜੀ ਬਿਲਕੁਲ। ਲਓ ਵੀ ਬਾਕੀ ਭਰਾਵੋ ਕੱਦ ਕੁੱਦ ਸੋਹਣਾ ਹੈ ਝੋਟੀ ਦਾ, ਦੂਜਾ ਸੂਆ, ਠੀਕ ਆ।
ਹਾਂ
ਇੱਕ ਲੱਖ ਪੰਜ ਹਜ਼ਾਰ ਡਿਮਾਂਡ ਕੀਤੀ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਚੰਗੀ ਝੋਟੀ ਆ, ਤੁਸੀਂ ਹੱਥ ਪਾ ਸਕਦੇ ਜੇ। ਥੱਲਿਓਂ ਲੇਵੇ ਹਵਾਨੇ ਦੀ ਬੜੀ ਸਾਫ਼ ਆ, ਠੀਕ ਆ ਜੀ। ਨਿੱਗਰ ਆ, ਪਿੰਡੇ ਦੀ ਵੀ ਨਿੱਗਰ, ਲੇਵੇ ਹਵਾਨੇ ਦੀ ਵੀ ਪੂਰੀ ਨਿੱਗਰ ਆ। ਲੈ ਵੀ ਜਗਰਾਜ ਭਾਈ, ਆ ਜਿਹੜੀ ਪਹਿਲੇ ਇਹ ਝੋਟੀ ਦੀ ਕੀ ਆ, ਪਹਿਲਣੀ ਜੀ?
ਇਹ ਵੀਰ ਜੀ ਪਹਿਲਣ ਆ ਝੋਟੀ ਹੈ ਜੀ।
ਅੱਛਾ ਜੀ, ਇਹ ਇਹ ਵੀ ਗੱਭਣ ਤਿਆਰੀ ਆ।
ਆਹ ਹਾਂਜੀ ਹਾਂਜੀ ਤਿਆਰੀ ਹੈ ਇਹ ਵੀਰ ਜੀ, ਇਹ ਵੀ ਲੈਂਦੀ ਛੇ ਸੱਤ ਕੁ ਦਿਨ ਹੀ ਲੈਂਦੀ ਹੈ ਵੀ ਝੋਟੀ।
ਲਓ ਜੀ, ਸੋ ਗੱਭਣ ਤਿਆਰ ਝੋਟੀ ਦੋਸਤੋ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਹਾਂ
ਇਹ ਝੋਟੀ ਪਹਿਲਾ ਸੂਆ ਸੂਣ ਵਾਲੀ ਆ ਤੇ ਰੇਟ ਪੜਤਾ ਬੜਾ ਜਾਇਜ਼ ਰਹਿਣ ਵਾਲਾ ਦੋਸਤੋ ਇਹਦਾ, ਠੀਕ ਆ ਜੀ।
ਹਾਂਜੀ ਬਹੁਤ ਚੰਗੀ ਠੰਡੀ ਠੁੰਡੀ ਧੀਰੀ ਹੈ, ਜੋ ਮਰਜ਼ੀ ਜੋ ਮਰਜ਼ੀ ਕਰੀ ਜਾਓ, ਏਡੀ ਏਡੀ ਧੀਰੀ ਆ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ ਨਾ
ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ। ਨਾਰਮਲ ਇੱਕ ਪਹਿਲਣ ਕੱਟੀਆਂ ਝੋਟੀਆਂ ਹੱਥ ਨਹੀਂ ਤੇ ਪਾਉਂਦੀਆਂ। ਇਹ ਤੋਂ ਉਮੀਦ ਵੀ ਆਪਾਂ ਕਰ ਸਕਦੇ ਵੀ ਕਰਮ ਵਾਲੀ ਜਦੋਂ ਬੱਚਾ ਧਾਰੇ ਤੇ ਲੈ ਲੂਗੀ ਬੱਚਾ ਉਸੇ ਟਾਈਮ।
ਬਸ ਬਸ ਪਿਆ। ਹਾਂਜੀ ਹਾਂਜੀ ਬਹੁਤ ਠੰਡੀ ਧੀਰੀ ਆ, ਨਹੀਂ ਤਾਂ ਲਾਗੇ ਨਹੀਂ ਆਉਣ ਦਿੰਦੀਆਂ ਕਈ ਤਾਂ ਪਹਿਲਣ।
ਹਾਂ ਬਿਲਕੁਲ ਜੀ। ਆ ਲਓ ਦੋਸਤੋ, ਪਹਿਲਣ ਇਹ ਕੱਟੀ ਆ, ਠੀਕ ਆ ਜੀ, ਪਹਿਲਣ ਝੋਟੀ ਨੇ ਸੂਣਾ ਤੇ ਦਿਨ ਇਹਦੇ ਵੀ ਮੈਨੂੰ ਲੱਗਦਾ ਵੀ ਅਜੇ ਹਫ਼ਤੇ ਤੋਂ ਵੱਧ ਲੈ ਜੂ।
ਹਾਂਜੀ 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 ਵੀਰ ਜੀ ਸੱਤ ਕੁ ਦਿਨ ਤਾਂ ਪੱਕੇ ਹੀ ਅਜੇ ਮੰਨ ਲਓ ਰਹਿੰਦੇ ਦਿਨਾਂ 'ਚ ਹੀ, ਤੇ ਕੋਈ ਇੱਕ ਦਿਨ ਅੱਧਾ ਉਧਰ ਵੀ ਹੋ ਸਕਦਾ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ।
ਹਾਂਜੀ
ਲਓ ਦੋਸਤੋ, ਇੱਕ ਹਫ਼ਤਾ ਘੱਟੋ ਘੱਟ ਆਈਡੀਆ ਮੰਨ ਲਿਓ ਤੁਸੀਂ ਵੀ ਇੱਕ ਹਫ਼ਤੇ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਤੇ ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਆਪਾਂ ਤੋਰਨ ਤੋਂ ਪਹਿਲਾਂ ਇੱਕ ਵਾਰੀ ਥਣ ਦਿਖਾ ਦਈਏ। ਆਹ ਦੇਖੋ ਜੀ, ਬਾਕੀ ਤਿੱਪਣ ਦਾ ਬਿਲਕੁਲ ਵਧੀਆ, ਚੇਪਾ ਚੁੱਪਾ ਨਿਆਰਾ ਇੱਕੋ ਜਿਹਾ।
ਐ ਵੀਰ ਆਪਦੀ ਅਗਲਾ ਵੀ ਤਸੱਲੀ ਕਰਕੇ ਲੈ ਜਾਵੇ, ਆਪਾਂ ਵੀ ਰੀਝ ਨਾਲ ਤਸੱਲੀ ਕੀਤੀ ਹੋਈ ਹੈ।
ਹਾਂ ਲਓ ਜੀ, ਠੀਕ ਹੈ ਜੀ। ਸੋ ਆਪਣਾ ਦੋਸਤੋ ਵੀਰਾਂ ਦਾ ਵੀ ਆਪਾਂ ਤਸੱਲੀ ਕਰਕੇ ਕੋਈ ਵਰਾ ਕੇ ਲਿਆਂਦੀ ਆ।
ਹਾਂ
ਅੱਗੇ ਕੋਈ ਵੀਰ ਆਉਂਦਾ ਤੇ ਆਪਣੀ ਬੇ- ਬੇਸ਼ੱਕ ਤਸੱਲੀ ਕਰਕੇ ਲੈ ਕੇ ਜਾਓ। ਚਾਰੇ ਥਣ ਆਪਣਾ ਵਰਾ ਕੇ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਹਿਲਾ ਸੂਆ ਸੂਣਾ ਝੋਟੀ ਨੇ ਤੇ ਕੱਦ ਕੁੱਦ ਬਹੁਤ ਸੋਹਣਾ ਝੋਟੀ ਦਾ, ਠੀਕ ਆ ਜੀ। ਜਿੱਡਾ ਕੁ ਵਜਨ ਵਜੂਦ ਆ, ਬਹੁਤ ਫੱਬ ਫੁੱਬ ਪੂਰੀ ਆ ਝੋਟੀ ਦੀ। ਫੇਸ ਕੁਆਲਿਟੀ ਆ ਦੇਖੋ।
ਵੀਰ ਬਣੂ ਬੜੀ ਝੋਟੀ, ਬਣਨ ਵੱਲੋਂ ਵੀ ਐ ਛਿੱਕੇ ਛਡਾਊ ਝੋਟੀ ਹੈ ਜੀ,
ਆ ਤੋਰ ਲੈ, ਲੰਮਾ ਤੋਰ ਲਈ ਯਾਰ। ਲੈ ਜਗਰਾਜ ਬਾਈ ਮੋੜ ਲੈ ਕੇ। ਲਓ ਦੋਸਤੋ ਝੋਟੀ ਚੰਗੀ ਆ, ਠੀਕ ਆ ਜੀ। ਸੋ ਪਹਿਲਣ ਝੋਟੀ ਆ, ਵੈਸੇ ਤੋਰ ਕੇ ਦਿਖਾਤਾ, ਨਹੀਂ ਤੇ ਵੈਸੇ ਨਾਰਮਲ ਕਈ ਝੋਟੀਆਂ ਕੱਟੀਆਂ ਵੈਸੇ ਡਰਾਕਲ ਜੀਆਂ ਹੁੰਦੀਆਂ ਨੇ। ਬਿਲਕੁਲ ਸ਼ਾਂਤ ਤੇ ਠੰਡੀ ਸੀਲ ਸੁਭਾਅ ਦੀ ਆ, ਚੰਗੀ ਆ ਝੋਟੀ।
ਬਹੁਤ ਹੀ ਧੀਰੀ ਆ ਵੀਰ, ਠੰਡੀ ਐ।
ਤੇ ਲੈ ਵੀ ਵੀਰ ਜਗਰਾਜ, ਜੇਕਰ ਕੱਟੀ ਚੰਗੀ ਆ, ਝੋਟੀ ਚੰਗੀ ਆ ਤੇ ਪੈਸੇ ਬਾਹਲੇ ਚੰਗੇ ਆ ਕਿ ਥੋੜੇ ਜਿਹੇ ਨਰਮ ਜਿਹੇ ਰੇਟ ਤੇ ਦੇ ਦੇਣੇ?
ਇਹ ਦੇ ਹੀ ਦੇਣੀ ਆ ਆਪਾਂ ਤੇ, ਪੱਧਰ ਜੇ ਦੇ ਦਿੰਨੇ ਆ ਆਪਾਂ, ਪਝੱਤਰ ਨਹੀਂ ਕਰਦੇ, ਤਿਹੱਤਰ ਨਹੀਂ ਕਰਦੇ, ਬਹੱਤਰ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਅੱਛਾ ਜੀ। ਆਹ ਆਹ ਹਾਂ, ਬਹੱਤਰ ਹਜ਼ਾਰ ਦੇ।
ਆਹ
ਲਓ ਵੀ। ਸੋ ਨਾਰਮਲੀ ਦੋਸਤੋ ਆ ਉਹ ਕੋਈ ਸੱਜਣ ਘਰ ਵਾਲਾ ਰਹਿ ਗਿਆ ਰੱਖਣ ਵਾਸਤੇ ਤੇ ਬਿਲਕੁਲ ਬਿਲਕੁਲ ਬਿਲਕੁਲ।
ਭੈਣ ਭਰਾਵਾਂ ਨੂੰ ਕੋਈ ਯਾਦ ਕਰੂਗਾ, ਡੰਗਰ ਆ ਰੱਖਣ ਵਾਲਾ ਕੋਈ ਭਰਾ ਲਿਜਾਊਗਾ ਤੇ ਯਾਦ ਕਰੂਗਾ ਕਿ ਡੰਗਰ ਲਿਆਂਦੇ ਸੀ ਕਿਤੇ।
ਲਓ ਵੀ।
ਤੇ ਅੱਗੇ ਵੀ ਆਪਾਂ ਨੂੰ ਭਰਾ ਬੜੇ ਯਾਦ ਕਰਦੇ ਆ, ਜਿਨ੍ਹਾਂ ਭਰਾਵਾਂ ਨੂੰ ਡੰਗਰ ਦਿੱਤੇ ਅਜੇ ਤੱਕ, ਬਹੁਤ ਲੋਕ ਖੁਸ਼ ਆ ਭਰਾ, ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਆਪਾਂ ਅੱਗੇ ਵੀ ਡੰਗਰ ਦਿੱਤੇ ਆ।
ਆ ਹਾਂ ਹਾਂਜੀ ਬਿਲਕੁਲ ਜੀ ਬਿਲਕੁਲ।
ਵੀਡੀਓ ਤਾਂ ਆਪਾਂ ਪਹਿਲੀ ਪਾਉਣ ਲੱਗੇ ਆ, ਇੰਨੇ ਵਰਾਂ ਦੇ ਭਰਾ ਆਪਣੇ ਤੋਂ ਡੰਗਰ ਉਸ ਤਰ੍ਹਾਂ ਹੀ ਲਿਜਾਂਦੇ।
ਐਂ ਗੱਲ ਵੀ ਜਗਰਾਜ ਵੀ ਤਜਰਬਾ ਹੀ ਹੋ ਜਾਂਦਾ। ਇੱਕ ਤਾਂ ਪਹਿਲਾਂ ਤੁਸੀਂ ਇਹਨੇ ਵੀ ਕੀਤਾ ਫਾਦਰ ਸਾਹਿਬ ਤੋਂ, ਪਸ਼ੂ ਦਵਾਏ ਵੀ ਬੜੇ ਆ, ਤੇ ਜੇਕਰ ਆਪ ਪਈਆਂ ਵਪਾਰ ਦੀ ਲਾਈਨ 'ਚ ਵੀ ਫਿਰ ਵੀ ਪਤਾ ਲੱਗਿਆ ਪਸ਼ੂ ਕਿਹੋ ਜਿਹਾ ਦੇਣਾ ਚਾਹੀਦਾ।
ਹਾਂਜੀ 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 ਹਾਂਜੀ। ਤੇ ਵੀਰ ਰਾਜ, ਜੇ ਤਾਂ ਵਪਾਰ ਦੀ ਗੱਲ ਆ ਨਾ, ਵਪਾਰ ਤਾਂ ਨਾ ਤਾਂ ਜਾਂਦਾ ਕਿਸੇ ਤੋਂ ਸਿੱਖਿਆ ਹੀ, ਠੀਕ ਆ, ਵਪਾਰ ਤਾਂ ਹੈਗਾ ਦਿਮਾਗ ਦਾ।
ਹਾਂ ਹਾਂ ਬਿਲਕੁਲ।
ਤੇ ਚਲੋ ਬਾਪੂ ਕਰਦਾ ਸੀ, ਉਹਦੀ ਲੀਹ ਦੇ ਮਗਰੇ ਲੱਗ ਪਏ ਆ, ਹੈਂ।
ਆ
ਤੇ ਚੰਗੇ ਤੋਂ ਚੰਗਾ ਹੀ ਡੰਗਰ ਲਿਆ ਏ, ਚੰਗੇ ਤੋਂ ਚੰਗਾ ਹੀ ਡੰਗਰ ਵੇਚਿਆ ਏ ਨਾ।
ਵੇਚਿਆ। ਹੂੰ
ਤੇ ਬਾਕੀ ਜਿਹੜੇ ਭੈਣ ਭਰਾ ਨੇ ਅਜੇ ਤੱਕ ਖੜੇ ਆ, ਯਾਦ ਹੀ ਕਰਦੇ ਆ, ਕਦੀ ਮਾੜਾ ਡੰਗਰ ਦਿੱਤਾ ਨਹੀਂ, ਦੱਸ ਕੇ ਦਈਦਾ, ਜੇ ਕੋਈ ਫਾਲਟ ਹੋਵੇ ਉਹਨੂੰ ਪਹਿਲਾਂ ਦੱਸ ਦਈਦਾ, ਭਰਾ ਜੀ ਇਹ ਚਾਹ ਕੁਛ ਹੈਗਾ ਜੋ ਵਾਰਾ ਖਾਂਦੀ ਤੇ ਲੈ ਜਾਓ, ਨਹੀਂ ਵਾਰਾ ਖਾਂਦੀ ਤੇ ਕੋਈ ਗੱਲ ਨਹੀਂ, ਆਪਣੇ ਘਰੇ ਵੱਜੀ।
ਹੂੰ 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 ਬਿਲਕੁਲ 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 ਕਰੋ, ਠੀਕ ਆ। ਤੇ ਪਸ਼ੂ ਅੱਜ ਤਿੰਨ ਦਿਖਾਏ ਆ ਤੁਹਾਨੂੰ। ਪਹਿਲਣ ਝੋਟੀ ਆ, ਪਸੰਦ ਆਊਗੀ ਤੁਹਾਨੂੰ। ਮੈਨੂੰ ਲੱਗਦਾ ਵੀ ਬਹੁਤੇ ਵੀਰ, ਠੀਕ ਆ ਜੀ, ਫੋਨ ਕਰਨਗੇ, ਕਿਉਂਕਿ ਕੱਟੀ ਬੜੀ ਚੰਗੀ ਆ, ਝੋਟੀ ਬਹੁਤ ਪਿਆਰੀ ਆ, ਠੰਡੀ ਧੀਰੀ ਆ, ਸੀਲ ਸਲਾਗਾ। ਜਿਹੜੇ ਵੀਰ ਨੇ ਘਰੇ ਰੱਖਣੀ ਆ, ਘਰੇਲੂ ਕਿਸੇ ਵੀਰ ਨੇ ਚੋਣ ਵਾਸਤੇ, ਉਹ ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਆ ਜੀ। ਕਿਉਂਕਿ ਟਾਵਾਂ ਟੱਲਾ ਅੱਜ ਜੇਕਰ ਸੌ ਪਸ਼ੂ ਆਪਾਂ ਵਪਾਰੀ ਵੀਰ ਵੀ ਸੌ ਪਸ਼ੂ ਵੇਚਦੇ ਆ ਪਿੰਡਾਂ ਦੇ ਵਿੱਚ, ਤੇ ਕੋਈ ਥੋੜੇ ਪਸ਼ੂ ਹੁੰਦੇ ਆ ਜਿਹੜੇ ਲੈਣ ਦੇ ਲਾਇਕ ਹੁੰਦੇ ਆ, ਕਿਉਂਕਿ ਖਰਾਬ ਪਸ਼ੂ ਆ ਉਹ ਬੰਦਾ ਪਹਿਲਾਂ ਦਿੰਦਾ, ਚੰਗਾ ਪਸ਼ੂ ਘੱਟ ਵੇਚਦਾ, ਠੀਕ ਆ। ਤੇ ਇਹ ਪਸ਼ੂ ਤਿੰਨ ਵਿਕਾਊ ਅੱਜ, ਤੇ ਤਿੰਨੇ ਆਪੋ ਆਪਣੀ ਥਾਂ ਤੇ ਦੋਸਤੋ ਬੈਸਟ ਆ, ਚੰਗੇ ਆ, ਰੇਟ ਪੜਤਾ ਬਿਲਕੁਲ ਜਾਇਜ਼ ਆ, ਜੈਨੂਅਨ ਆ, ਠੀਕ ਆ।
ਤੇ ਇਸੇ ਤਰ੍ਹਾਂ ਵੀਰ ਪਸ਼ੂ ਲੈ ਕੇ ਆਉਂਦੇ ਰਹਿਣਗੇ। ਤੇ ਇੱਕ ਜਗਰਾਜ ਭਾਈ ਆਪਣਾ ਨੰਬਰ ਬੋਲ ਦਈਏ।
ਨੰਬਰ ਤਿਹੱਤਰ ਚਾਰ ਸੌ ਨੌ ਪੈਂਤੀ ਚਾਰ ਬਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਹਾਂਜੀ, ਦੋ ਨੰਬਰ ਅਠਾਸੀ ਸੱਤ ਸਤਾਈ ਜ਼ੀਰੋ ਪਝੱਤਰ ਸਤਾਸੀ।
ਇੱਕੋ ਇੱਕੋ ਨੰਬਰ ਹੀ ਹੈ ਜੀ? ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ ਵੀਰਾਂ ਦੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਡਿਟੇਲ ਲੈ ਸਕਦੇ ਜੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਢੋਲਣ ਕਰਨੀ ਹੈ, ਨੇੜੇ ਪਿੰਡ ਲਾਖਣਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।